ਲੁਧਿਆਣਾ ਦੀ ਸਿੱਧਵਾਂ ਕਨਾਲ ਨਹਿਰ ਦੇ ਹਾਲਾਤ ਬਦ ਤੋਂ ਬੱਤਰ ਹੁੰਦੇ ਜਾ ਰਹੇ ਨੇ ਅਤੇ ਨਗਰ ਨਿਗਮ ਅਤੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਹੁਣ ਇਸ ਨਹਿਰ ਦੀ ਸਫਾਈ ਮੁਹਿੰਮ ਲਈ ਨਵੀਂ ਮੁਹਿੰਮ ਚਲਾਈ ਗਈ ਹੈ, ਪਰ ਇਸ ਦੇ ਬਾਵਜੂਦ ਲੋਕ ਕੂੜਾ ਕਰਕਟ ਨਹਿਰ ਦੇ ਵਿੱਚ ਸੁੱਟਣ ਤੋਂ ਬਾਜ਼ ਨਹੀਂ ਆਉਂਦੇ, ਜਿਸ ਤੋਂ ਪਰੇਸ਼ਾਨ ਹੋ ਕੇ ਤੀਹ ਮੈਂਬਰਾਂ ਦਾ ਇੱਕ ਸਰਵੇਲੈਂਸ ਕੇ ਨਗਰ ਨਿਗਮ ਵੱਲੋਂ ਸਿੱਧਵਾਂ ਕਨਾਲ ਨਹਿਰ ਤੇ ਤਾਇਨਾਤ ਕਰ ਦਿੱਤਾ ਗਿਆ ਹੈ, ਜੋ ਕਿ ਉਹਨਾਂ ਲੋਕਾਂ ਤੇ ਨਜ਼ਰ ਰੱਖੇਗਾ ਜੋ ਕਿ ਨਹਿਰ ਦੇ ਵਿੱਚ ਗੰਦ ਪਾਉਂਦੇ ਨੇ, ਜਿਸ ਦੇ ਤਹਿਤ ਹੋ ਸਕਦਾ ਹੈ ਕਿ ਇਹਨਾਂ ਲੋਕਾਂ ਤੇ ਕੋਈ ਵੱਡੀ ਕਾਰਵਾਈ ਵੀ ਹੋ ਸਕੇ।
ਪਹਿਲਾਂ ਤਾਂ ਤੁਹਾਡੇ ਚੈਨਲ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਨਮਸਕਾਰ ਕਹਿੰਦੇ ਆ। ਇਹ ਸਾਡੀ ਨਗਰ ਨਿਗਮ ਲੁਧਿਆਣਾ ਜ਼ੋਨ ਡੀ ਵੱਲੋਂ ਦੀ ਡਿਊਟੀ ਲੱਗੀ ਹੋਈ ਹੈ, ਜਿਸ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ ਹੈ। ਸਾਡੇ ਸ਼ਹਿਰ ਦੇ ਵਿੱਚੋਂ ਜਿਹੜੀ ਇੱਕ ਖੂਬਸੂਰਤ ਕਨਾਲ ਨਿਕਲਦੀ ਹੈ, ਸਿੱਧਵਾਂ ਨਹਿਰ ਨਿਕਲਦੀ ਹੈ, ਇਸ ਦੀ ਸਫਾਈ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਹੁਣ ਤੱਕ ਸਾਢੇ ਚਾਰ ਸੌ ਤੋਂ ਕਰੀਬ ਤਕਰੀਬਨ ਕਰੀਬ ਕਰੀਬ ਜਿਹੜਾ ਟਿੱਪਰ ਹੈ, ਇਹਦੇ ਵਿੱਚ ਉਹਦੀ ਮਲਬੇ ਦਾ ਜਿਹੜਾ ਕੂੜਾ ਲੋਕ ਦਾਨ ਸਮੱਗਰੀ ਵਗੈਰਾ ਪਾਉਂਦੇ ਨੇ, ਉਹ ਕੱਢ ਚੁੱਕਿਆ ਗਿਆ। ਤੇ ਇਸ ਦੇ ਨਾਲ ਦੇਖਣ ਨੂੰ ਮਿਲਿਆ ਸੀ, ਸੀਨੀਅਰ ਅਫਸਰ ਅਧਿਕਾਰੀਆਂ ਦੇ ਨੌਲੇਜ 'ਚ ਆਇਆ ਸੀਗਾ ਕਿ ਲੋਕ ਇੱਕ ਪਾਸੇ ਤਾਂ ਸਫਾਈ ਕਰਦੇ ਪਈਆਂ ਨੇ ਟੀਮਾਂ, ਤੇ ਦੂਸਰੇ ਪਾਸੇ ਲੋਕ ਫਿਰ ਵੀ ਕੂੜਾ ਨਾਲ ਨਾਲ ਸੁੱਟ ਰਹੇ ਨੇ। ਉਹਨਾਂ ਨੂੰ ਦੇਖਦੇ ਹੋਏ ਇਹਨਾਂ ਨੇ ਸਾਡੀ ਸੀਨੀਅਰ ਅਧਿਕਾਰੀਆਂ ਵੱਲੋਂ ਇੱਕ ਟੀਮਾਂ ਬਣਾਈਆਂ ਗਈਆਂ, ਜਿਸ ਦੇ ਵਿੱਚ ਸਟਾਫ ਔਰ ਐਨ ਜੀ ਓਜ਼ ਦੀ ਮਦਦ ਲਿੱਤੀ ਗਈ, ਮਾਰਸ਼ਲ ਆਰਟ ਫਾਊਂਡੇਸ਼ਨ ਦੀ, ਜਿਸ ਦੇ ਵਿੱਚ ਵਲੰਟੀਅਰ ਨਾਲ ਨਾਲ ਕੰਮ ਕਰ ਰਹੇ ਔਰ ਲੋਕਾਂ ਜਿਹੜੇ ਇਹ 'ਚ ਕੂੜਾ ਸੁੱਟ ਰਹੇ ਨੇ ਉਹਨਾਂ ਨੂੰ ਰੋਕਿਆ ਵੀ ਜਾ ਰਿਹਾ ਤੇ ਲੋਕਾਂ ਦੇ ਜੇ ਨਹੀਂ ਹਟਦੇ ਨੇ ਮੌਕੇ ਦੇ ਉੱਤੇ ਚਲਾਨ ਵੀ ਕੀਤਾ ਜਾ ਰਿਹਾ ਵਾ ਨਗਰ ਨਿਗਮ ਲੁਧਿਆਣਾ ਵੱਲੋਂ।
ਤੇ ਭਾਜੀ, ਹੁਣ ਤੱਕ ਕਿੰਨੇ ਬੰਦੇ ਫੜੇ ਜਾ ਚੁੱਕੇ, ਕਿੰਨਿਆਂ ਤੇ ਕਾਰਵਾਈ ਹੋ ਚੁੱਕੀ ਹੈ, ਉਹਦੇ ਬਾਰੇ ਥੋੜਾ ਦੱਸ ਦਿਓ।
ਸਰ, ਇੱਕ ਸੌ ਅਠਾਨਵੇਂ ਲੋਕ ਪੱਚੀ ਜਨਵਰੀ ਦੋ ਹਜ਼ਾਰ ਤੇਈ ਤੱਕ ਫਕੜੇ ਗਏ ਨੇ। ਗਿਆਰਾਂ ਤਰੀਕ ਤੋਂ ਲੈ ਕੇ ਪੱਚੀ ਜਨਵਰੀ ਤੱਕ ਇੱਕ ਸੌ ਅਠਾਨਵੇਂ ਲੋਕ ਆਈਡੈਂਟੀ ਹੋਏ ਨੇ ਤੇ ਜਿਹੜੇ ਉਸ ਤੋਂ ਵਿੱਚ ਨੜਿਨਵੇਂ ਨੜਿਨਵੇਂ ਵਾਹੀਕਲਾਂ ਦੇ ਨੰਬਰ ਪਾਏ ਗਏ ਨੇ, ਜਿਸ ਦੇ ਵਿੱਚੋਂ ਦੀ ਚੌਵੀ ਚਲਾਨ ਮੌਕੇ ਦੇ ਉੱਤੇ ਕਰ ਦਿੱਤੇ ਗਏ ਨੇ ਤੇ ਬਾਕੀਆਂ ਦੀ ਜਿਹੜੀ ਆਨਲਾਈਨ ਦੀ ਹੈ ਸਾਡੀ ਪ੍ਰਕਿਰਿਆ ਚੱਲ ਰਹੀ ਹੈ, ਕਾਰਪੋਰੇਸ਼ਨ ਵੱਲੋਂ ਬਣਾਈ ਗਈ ਹੈ, ਉਹ 'ਚ ਤੇ ਪਲੱਸ ਇਹਦੇ ਨਾਲ ਨਾਲ ਐਫ ਆਈ ਆਰ ਵੀ ਦਰਜ ਹੋ ਰਹੀ ਹੈ।
ਅੱਛਾ, ਤੁਸੀਂ ਕਿੱਦਾਂ ਸਰਵੇਲੈਂਸ ਕਰ ਕਰਦੇ ਹੋ? ਆਪ ਵੀਡੀਓ ਬਣਾਉਂਦੇ ਹੋ ਜਾਂ ਸੀਸੀਟੀਵੀ ਲੱਗੇ ਹੋਏ ਨੇ? ਕਿੱਦਾਂ ਕਿੱਦਾਂ ਨਜ਼ਰ ਕਿੱਦਾਂ ਰੱਖਦੇ ਹੋ?
ਸਰ, ਨਜ਼ਰ ਇੱਧਰ ਰੱਖੀ ਜਾਂਦੀ ਹੈ ਕਿਉਂਕਿ ਇਹਦੇ 'ਚ ਪੰਦਰਾਂ ਨਗਰ ਨਿਗਮ ਲੁਧਿਆਣਾ ਦੇ ਨੇ ਜੀ ਤੇ ਪੰਦਰਾਂ ਹੀ ਵਲੰਟੀਅਰ ਨੇ।
ਕਿੰਨੇ ਟੀਮ ਦੇ ਮੈਂਬਰ ਹੋ, ਉਹ ਵੀ ਦੱਸ ਦਿਓ।
ਇਹਦੇ ਵਿੱਚ ਹਰ ਵਲੰਟੀਅਰ ਦੇ ਨਾਲ ਇੱਕ ਮੁਲਾਜ਼ਮ ਖੜਿਆ ਹੋਇਆ ਵਾ ਨਗਰ ਨਿਗਮ ਲੁਧਿਆਣਾ ਦਾ, ਜੋ ਕਿ ਮੁਲਾਜ਼ਮ ਨੂੰ ਹੈਲਪ ਕਰਦਾ। ਦੋਨੇ ਪਾਸੋਂ ਦੀ ਵੀਡੀਓ ਰਿਕਾਰਡ ਹੁੰਦੀ ਆ, ਬੰਦੇ ਦੇ ਰੁਕਣ ਤੋਂ ਲੈ ਕੇ ਸੁੱਟਣ ਤੱਕ। ਅੱਵਲ ਤਾਂ ਜੇ ਅਸੀਂ ਸਾਡੇ ਤੋਂ ਕਦੇ ਨੇੜੇ ਸੁੱਟੇ ਤਾਂ ਤੁਸੀਂ ਸੁੱਟਣ ਹੀ ਨਹੀਂ ਦਿੰਦੇ, ਉਹਨੂੰ ਰੋਕਦੇ ਹਾਂ, ਸਮਝਾਉਂਦੇ ਹਾਂ ਵੀ ਇਹਨੂੰ ਤੁਸੀਂ ਰਾਖ ਬਣਾਓ, ਜਲਾ ਦਿਓ, ਗਮਲਿਆਂ 'ਚ ਪਾ ਦਿਓ ਕਿ ਇਹ ਕੋਈ ਖਾਦ ਬਣ ਜਾਵੇ ਤੇ ਨਾ ਪੋਲੂਸ਼ਨ ਆਵੇ, ਨਾਲੇ ਬੂਟਿਆਂ ਨੂੰ ਵੀ ਵਧੀਆ ਚੀਜ਼ ਹੈਗੀ ਆ। ਅਗਰ ਲੋਕ ਨਹੀਂ ਸੁੱਟਦੇ ਨੇ ਤੇ ਲੋਕ ਫਿਰ ਸਾਨੂੰ ਕਿਤੇ ਨਾ ਕਿਤੇ ਹੱਦ ਤੱਕ ਉਹਨਾਂ ਦੇ ਉੱਤੇ ਕਾਰਵਾਈ ਕਰਨੀ ਪੈਂਦੀ ਹੈ, ਜਿਸ ਦੇ ਵਿੱਚ ਚੌਵੀ ਚਲਾਨ ਨੇ ਜਿਹੜੇ ਅਸੀਂ ਤੇਈ ਔਰ ਚੌਵੀ ਤਰੀਕ ਦੋ ਦਿਨਾਂ ਦੇ ਵਿੱਚ ਕਰ ਚੁੱਕੇ ਹਾਂ ਤੇ ਹੁਣ ਜਿਹੜੀ ਅਗਲੀ ਕਾਰਵਾਈ ਚੱਲਦੀ ਹੈ। ਗਿਆਰਾਂ ਤਰੀਕ ਤੋਂ ਡਰਾਈਵ ਤੋਂ ਲੈ ਕੇ ਅੱਜ ਤੱਕ ਅਸੀਂ ਇਹ ਜਿੱਥੇ ਤੱਕ ਦੇਖਿਆ ਕਿ ਲੋਕੀ ਕਾਫੀ ਹੱਦ ਤੱਕ ਇਸ ਮੁਹਿੰਮ ਦੇ ਨਾਲ ਲੋਕਾਂ ਨੂੰ ਪਤਾ ਲੱਗ ਚੁੱਕਿਆ ਕਿ ਅਸੀਂ ਗਲਤ ਕੰਮ ਨਹੀਂ ਕਰਨਾ, ਨਹੀਂ ਸੁੱਟਣਾ। ਅਗਰ ਸੁੱਟਦੇ ਵੀ ਨੇ ਤੇ ਲੋਕੀ ਹੁਣ ਆਪਣਾ ਲਿਫਾਫਾ ਵਾਪਸ ਨਾਲ ਲੈ ਕੇ ਜਾਂਦੇ ਨੇ, ਜਾਂ ਪੰਛੀਆਂ ਨੂੰ ਕੋਈ ਨਹਿਰ ਦੇ ਉੱਪਰ ਦਾਣਾ ਪਾਉਣ ਆਉਂਦੇ ਆ ਤੇ ਉਹਨਾਂ ਨੂੰ ਖਾਸ ਤੌਰ ਦੇ ਉੱਤੇ ਇਹ ਸਮਝਾਇਆ ਜਾਂਦਾ ਵੀ ਅਗਰ ਤੁਸੀਂ ਤੁਹਾਡੀ ਆ ਜਿਹੜਾ ਉਹ ਦੇਖੋ ਤੁਹਾਡੇ ਸਾਹਮਣੇ ਦੁਬਾਰਾ ਕੂੜਾ ਪਾ ਰਹੇ ਨੇ। ਦੇਖੋ ਨਹਿਰ ਦੇ ਵਿੱਚ, ਇਹ ਲੋਕਾਂ ਨੂੰ ਸਮਝਾਉਣ ਦੇ ਬਾਵਜੂਦ ਵੀ ਪੰਜ ਮਿੰਟ ਵੀ ਛੱਡੋ ਤੇ ਨੇ ਜੀ ਇਹ ਲੋਕ ਇਹ ਕਰ ਦਿੰਦੇ ਨੇ ਤੇ ਉਹ ਪਾ ਰਹੇ ਨੇ। ਤੇ ਨਾਲ ਦੀ ਨਾਲ ਅਸੀਂ ਅੱਧੇ ਲੋਕਾਂ ਨੂੰ ਸਮਝਾਉਂਦੇ ਹਾਂ, ਜਿਹੜਾ ਟੀਮ ਹੁੰਦੀ ਹੈ, ਤੇ ਪਰ ਲੋਕਾਂ ਨੂੰ ਕਾਫੀ ਹੱਦ ਤੱਕ ਆਪਾਂ ਦੇਖ ਰਹੇ ਹਾਂ ਕਿ ਹੁਣ ਸਮਝ ਆਉਣ ਲੱਗ ਗਈ ਹੈ। ਇਹ ਡਰਾਈਵ ਥੋੜ੍ਹੇ ਦਿਨ ਹੋਰ ਚੱਲੇਗੀ ਤੇ ਕਾਫੀ ਹੱਦ ਤੱਕ ਅਸੀਂ ਆਪਣੀ ਲੁਧਿਆਣਾ ਸ਼ਹਿਰ 'ਚ ਦੂਜਾ ਬੁੱਢਾ ਨਾਲਾ ਬਣਨ ਤੋਂ ਇਹਨੂੰ ਰੋਕ ਦਿਆਂਗੇ।
ਨਹੀਂ ਬਣਦਾ ਰੋਕ।
ਹਾਂਜੀ
ਬਸ ਠੀਕ।
ਹਾਂਜੀ ਹਾਂਜੀ
ਹਾਂਜੀ ਕਾਰਪੋਰੇਸ਼ਨ ਦੇ ਵਿੱਚ।
ਭਾਜੀ, ਕੀ ਨਾਮ ਹੈ ਤੁਹਾਡਾ?
ਮਨਦੀਪ ਹੈ ਜੀ ਮੇਰਾ ਨਾਮ।
ਭਾਜੀ, ਕਿੱਥੇ ਕੰਮ ਕਰਦੇ ਹੋ?
ਮੈਂ ਕਾਰਪੋਰੇਸ਼ਨ ਦੇ ਵਿੱਚ ਮੁਲਾਜ਼ਮ ਹਾਂ ਜੀ।
ਅੱਛਾ ਭਾਜੀ, ਅ, ਚਲਾਨ ਕੱਟੇ ਜਾ ਰਹੇ ਨੇ, ਸੋ ਕਿਸ ਤਰ੍ਹਾਂ ਦੀ ਸਜ਼ਾ, ਕਿੰਨਾ ਜੁਰਮਾਨਾ ਹੋ ਸਕਦਾ ਹੈ ਜਿਹੜਾ ਕੂੜਾ ਸੁੱਟਦਾ ਹੈ, ਤੇ ਕੀ ਜੇਲ੍ਹ ਵੀ ਹੋ ਸਕਦੀ ਹੈ? ਕਿੱਦਾਂ ਦੀ ਕਾਰਵਾਈ ਹੈ? ਹੱਥ 'ਚ ਤੁਹਾਡੇ ਚਲਾਨ ਬੁੱਕ ਹੈ, ਕਿਹੋ ਜਿਹੇ ਲੋਕ ਆਉਂਦੇ ਨੇ, ਕਿੱਦਾਂ ਦੇ ਚਲਾਨ ਕੱਟਦੇ ਹੋ?
ਜੀ ਜੀ ਵੈਸੇ ਤਾਂ ਦੇਖਿਆ ਜਾਵੇ ਤਾਂ ਜੀ ਹੁਣ ਤੱਕ ਤਾਂ ਜਿੰਨੇ ਵੀ ਬੰਦੇ ਆਏ ਨੇ, ਆਉਂਦੇ ਨੇ, ਪੜ੍ਹੇ ਲਿਖੇ ਹੀ ਆ ਰਹੇ ਨੇ। ਠੀਕ ਹੈ ਜੀ। ਅਸੀਂ ਕਾਰਪੋਰੇਸ਼ਨ ਵੱਲੋਂ ਇਹਨਾਂ ਨੂੰ ਪੰਜ ਹਜ਼ਾਰ ਤੱਕ ਦਾ ਜੁਰਮਾਨਾ ਸਟਾਰਟਿੰਗ ਹੈ। ਅੱਗੇ ਵੱਧ ਜੇ ਜਿਵੇਂ ਸਾਡੇ ਮੁਲਾਜ਼ਮਾਂ ਨਾਲ ਜਾਂ ਸਾਡੇ ਨਾਲ ਕੋਈ ਮਿਸਬਿਹੇਵ ਕਰਦਾ ਸੀ, ਉਸ ਹਿਸਾਬ ਨਾਲ ਉਹਨਾਂ 'ਤੇ ਜੁਰਮਾਨਾ ਵੀ ਪਵਾ ਦਿੰਦੇ ਹਾਂ। ਪਰ ਸਾਡਾ ਪੰਜ ਹਜ਼ਾਰ ਤੱਕ ਦਾ ਜੁਰਮਾਨਾ ਹੈ। ਜਿਹੜੇ ਕੋਈ ਵਾਹੀਕਲ 'ਤੇ ਸਾਈਕਲ ਜਾਂ ਪੈਦਲ ਹੁੰਦੇ ਆ, ਉਹਨਾਂ ਨੂੰ ਅਸੀਂ ਇੱਥੇ ਹੀ ਕੋਈ ਨਾ ਕੋਈ ਸਜ਼ਾ ਦੇ ਕੇ ਉਹਨਾਂ ਤੋਂ ਫੀਲ ਕਰਾ ਲੈਂਦੇ ਹਾਂ ਵੀ ਅੱਗੇ ਤੋਂ ਤੁਸੀਂ ਇਹ ਚੀਜ਼ ਨੂੰ ਨਹੀਂ ਕਰਨਾ, ਅਤੇ ਉਹ ਐਗਰੀ ਵੀ ਕਰ ਜਾਂਦੇ ਆ ਜੀ।
ਵਾਰਨਿੰਗ ਦੇ
ਤੇ ਹੁਣ ਕਿੰਨੇ ਚਲਾਨ ਤੋਂ ਕਿੰਨੇ ਕੁ ਚਲਾਨ ਕੱਟੇ ਜਾ ਚੁੱਕੇ ਨੇ?
ਵਾਰਨ ਦੇ ਜਾਂਦੇ ਆ ਜੀ ਆਪਾਂ।
ਤੁਸੀਂ ਮੌਕੇ ਤੇ ਖੜੇ ਚਲਾਨ ਕਰ ਦਿੰਦੇ ਹੋ?
ਹੁਣ ਤੱਕ ਹਾਂਜੀ ਹਾਂਜੀ ਮੌਕੇ 'ਤੇ ਇੱਥੇ ਚਲਾਨ ਕੱਟਦੇ ਆ ਜੀ, ਅਤੇ ਸਾਡੇ ਕਾਰਪੋਰੇਸ਼ਨ ਆਫਿਸ ਜਾ ਕੇ ਅਸੀਂ ਉੱਥੋਂ ਭਰਵਾ ਦਿੰਦੇ ਹਾਂ ਉਹਨਾਂ ਨੂੰ, ਅਤੇ ਉੱਥੇ ਫੀਲ ਵੀ ਕਰਕੇ ਆਉਂਦੇ ਆ।
ਹੂੰ
ਹੁਣ ਤੱਕ ਕਾਫੀ ਚਲਾਨ ਅਸੀਂ ਘੱਟੋ ਘੱਟ ਨੀਅਰ ਅਬਾਊਟ ਪੱਚੀ ਤੀਹ ਚਲਾਨ ਅਸੀਂ ਕਰ ਚੁੱਕੇ ਹਾਂ ਜੀ।
ਭਾਈ, ਲੱਗਦਾ ਵੀ ਲੋਕ ਆਪ ਪਹਿਲਾਂ ਕੂੜਾ ਸੁੱਟਦੇ ਨੇ, ਬਾਅਦ 'ਚ ਫਿਰ ਸਰਕਾਰਾਂ ਨੂੰ, ਕਾਰਪੋਰੇਸ਼ਨ ਨੂੰ ਜ਼ਿੰਮੇਵਾਰ ਦੱਸਦੇ ਨੇ ਕਿ ਉਹਨਾਂ ਕਰਕੇ ਗੰਦਗੀ ਪੈ ਗਈ, ਸਫਾਈ ਨਹੀਂ ਹੋ ਰਹੀ। ਸੋ ਲੋਕਾਂ ਨੂੰ ਕੀ ਅਪੀਲ ਹੈ?
ਅਪੀਲ ਤਾਂ ਇਹੀ ਹੈ ਜੀ, ਮੈਂ ਤਾਂ ਇਹ ਕਹਿੰਦਾ ਜੀ, ਤੁਸੀਂ ਆ ਇੰਨੀ ਸੋਹਣੀ ਨਹਿਰ ਆ ਜੀ, ਤੁਸੀਂ ਇਹਨੂੰ ਸਾਫ਼ ਸੁਥਰਾ ਰੱਖੋ। ਜਿਹੜੇ ਤੁਸੀਂ ਆ ਵਹਿਮ ਭਰਮਾਂ 'ਚ ਪਏ ਹੋਏ ਨੇ, ਇਹਦੇ ਨਾਲ ਥੋੜ੍ਹਾ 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 ਦੁੱਖ ਜਾਂ ਤਕਲੀਫ ਘੱਟ ਜਾਣਗੇ। ਇਹਦੇ ਵਿੱਚ ਜਾਨਵਰ ਵੀ ਆ, ਪੰਛੀ ਵੀ ਆ। ਅਗਲਾ ਗਲਤ ਚੀਜ਼ ਖਾ ਲੈਂਦਾ, ਜਾਨਵਰ ਪੰਛੀ ਮਰਦੇ ਆ, ਉਹ ਚੀਜ਼ ਨਾਲੋਂ ਵੱਧ ਉਹਨਾਂ ਨੂੰ ਪਾਪ ਲੱਗਦਾ ਜੀ। ਮੈਂ ਤਾਂ ਇਹ ਕਹਿੰਦਾ ਵੀ ਆਹ ਚੀਜ਼ ਨੂੰ ਤੁਸੀਂ ਅਵਾਇਡ ਕਰੋ। ਜੋ ਕੁਛ ਕਰਨਾ ਵੀ ਆ, ਤੁਸੀਂ ਆਪਣੇ ਘਰ ਦੇ ਵਿੱਚ ਪੂਜਾ ਪਾਠ ਕਰੋ। ਜਿਹੜੀ ਚੀਜ਼ ਤੁਹਾਡੀ ਬਚ ਜਾਂਦੀ ਆ, ਉੱਥੇ ਹੀ ਪਲਾਟ, ਖਾਲੀ ਪਲਾਟ, ਘਰ ਦੇ ਵਿੱਚ ਬੂਟੇ ਹੁੰਦੇ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਦੱਬ ਦਿਓ, ਜੋ ਕਿ ਕੱਲ੍ਹ ਨੂੰ ਤੁਹਾਡੇ ਹੀ ਫਾਇਦੇ ਲਈ ਹੁੰਦੇ ਆ ਜੀ।
ਦੱਬ ਦੋ ਉਹਨੂੰ। ਹਾਂ,
ਇਹ ਚੀਜ਼ ਤੋਂ ਕਵਰਿੰਗ ਕਰਕੇ ਅਸੀਂ ਇਹ ਕਹਿੰਦੇ ਆ ਵੀ ਆਹ ਚੀਜ਼ ਤਾਂ ਵੈਸੇ ਹੋਣੀ ਨਹੀਂ ਚਾਹੀਦੀ। ਮੇਨ ਗੱਲ ਦੀ ਪੰਡਤਾਂ ਨੂੰ ਚਾਹੀਦਾ ਵੀ ਇਹ ਚੀਜ਼ ਕਰਾਵੇ ਹੀ ਨਾ,
ਵਹਿਮ ਭਰਮ ਦੂਰ
ਵਹਿਮ ਭਰਮ ਤੋਂ ਦੂਰ ਰੱਖੋ। ਪੜ੍ਹੇ ਲਿਖੇ ਹੈਗੇ ਆ ਜੀ, ਹੁਣ ਜਨਰੇਸ਼ਨ ਚੇਂਜ ਹੋ ਰਹੀ ਹੈ, ਵੀ ਵਹਿਮ ਭਰਮ ਤਾਂ ਬਹੁਤ ਦੂਰ ਚਲੇ ਗਏ ਜੀ।
ਇਹਨਾਂ ਦਾ ਚਲਾਨ ਕੀਤਾ, ਖੜੇ ਬੜੀ।
ਇਹਨਾਂ ਚੀਜ਼ਾਂ ਨੂੰ ਤਾਂ ਰੱਖਣਾ ਹੀ ਨਹੀਂ ਚਾਹੀਦਾ।
ਸਰ, ਕਿਹੜੀ ਨਹਿਰ ਦੇ ਉੱਪਰ ਡਿਊਟੀ ਹੈ?
ਜੈਨ ਸਰ, ਲੁਧਿਆਣਾ ਟ੍ਰੈਫਿਕ ਵੱਲੋਂ, ਸੀਪੀ ਸਾਹਿਬ ਲੁਧਿਆਣਾ ਵੱਲੋਂ, ਟ੍ਰੈਫਿਕ ਡੀਸੀਪੀ ਲੁਧਿਆਣਾ ਵੱਲੋਂ ਪੱਖੋਵਾਲ ਨਹਿਰ ਪੁਲ ਪੁਲ ਤੇ ਟ੍ਰੈਫਿਕ ਲਈ ਡਿਊਟੀ ਲਗਾਈ ਗਈ ਹੈ। ਅਸੀਂ ਹਰ ਰੋਜ਼ ਇੱਥੇ ਡਿਊਟੀ ਕਰਦੇ ਹਾਂ ਤੇ ਜੋ ਜੋ ਟ੍ਰੈਫਿਕ ਸਮੂਥਲੀ ਨੂੰ ਨਿਰਵਿਘਨ ਚਲਾ ਚਲਾਈ ਜਾਂਦਾ, ਲੇਕਿਨ ਨਹਿਰ ਦੇ ਉੱਪਰ ਡਿਊਟੀ ਲੱਗਣ ਕਾਰਨ ਜਿਹੜੇ ਆ ਜਿਹੜੇ ਬੰਦੇ ਇੱਥੇ ਨਹਿਰ ਦੇ ਵਿੱਚ ਕੋਈ ਕੂੜਾ ਕਰਕਟ ਵਗੈਰਾ ਸੁੱਟਦੇ ਆ, ਜਦੋਂ ਸਾਡੇ ਕੋਲੇ ਅਸੀਂ ਦੇਖਦੇ ਹਾਂ, ਅਸੀਂ ਉਹਨਾਂ ਨੂੰ ਮਨਾ ਵੀ ਕਰਦੇ ਹਾਂ ਤੇ ਉਹਨਾਂ ਨੂੰ ਇਹ ਵੀ ਸਮਝਾਈਦਾ ਵੀ ਵਿੱਚ ਕੂੜਾ ਇਹਦੇ ਵਿੱਚ ਨਾ ਸੁੱਟੋ ਜੇ, ਕਿਉਂਕਿ ਇਹਦੇ ਵਿੱਚ ਗੰਦਗੀ ਪੈ ਪੈਂਦੀ ਹੈ, ਕਿਉਂਕਿ ਸਾਫ ਸੁਥਰਾ ਸ਼ਹਿਰ ਬਣਾਉਣਾ, ਲੁਧਿਆਣਾ ਸ਼ਹਿਰ ਦੀ ਸ਼ਾਨ ਨੂੰ ਬਣਾਉਣਾ ਹੈ। ਇਸ ਕਰਕੇ ਅਸੀਂ ਵੀ ਇਹਦੇ ਵਿੱਚ ਸਹਿਯੋਗ ਦੇ ਵਿਭਾਗ। ਬਿਲਕੁਲ, ਅਸੀਂ ਉਹਨਾਂ ਦੀ ਜ- ਜ਼ਿੰਮੇਵਾਰੀ ਨੂੰ ਹੋਰ ਵਧਾਉਂਦੇ ਹਾਂ ਵੀ ਉਹ ਉਹ ਨਾ ਨਾ ਸੁੱਟਣ, ਕਿਉਂਕਿ ਪ- ਪੜ੍ਹੇ ਲਿਖਣ ਦੇ ਹੋਣ ਦੇ ਬਾਵਜੂਦ ਇਹ ਵਹਿਮਾਂ ਭਰਮਾਂ ਦੇ ਵਿੱਚ ਨਾ ਪੈਣ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ ਇੱਕ, ਪੈਂਤੀ ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ ਇੱਕ ਕਰੋੜ ਦਾ ਇਨਾਮ, ਹਰ ਸਮੱਸਿਆ ਦਾ ਹਜ਼ਾਰ ਪ੍ਰਤੀਸ਼ਤ ਗਾਰੰਟਡ ਸਮਾਧਾਨ।